ਇਹ ਬਹੁਤ ਗਲਤ ਸ਼ਬਦ ਤੁਸੀਂ ਵਰਤ ਰਹੇ ਹੋ। ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਮੇਰੇ ਖਿਲਾਫ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਬਿਲਕੁਲ ਨਹੀਂ। ਇਹ ਦੋ ਚਾਰ ਜਥੇਬੰਦੀਆਂ ਜੋ bhagwant maan ਸਾਹਿਬ ਹੱਲਾਸ਼ੇਰੀ ਦੇ ਰਹੇ ਹੈ, ਉਹ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ ਔਰ ਪੱਤਰਕਾਰ ਸਾਹਿਬ ਉਹਨੂੰ ਚੱਕੀ ਜਾ ਰਹੇ ਕਿ ਕਿਸਾਨਾਂ ਦੀ ਬਦਨਾਮੀ ਹੋ ਰਹੀ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਹੌਟ ਸੀਟ ਸੰਗਰੂਰ ਵਿਖੇ ਆਪ ਅਤੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ amritsar, ਇਹਨਾਂ ਪਾਰਟੀਆਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਨੇ ਅਤੇ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਕਰ ਰਹੀਆਂ ਨੇ। ਜੇਕਰ ਗੱਲ ਕਰੀਏ ਇਹਨਾਂ ਉਮੀਦਵਾਰਾਂ ਦੀ ਰੇਸ ਦੇ ਵਿੱਚ ਪਿੱਛੇ ਚੱਲ ਰਹੀ ਭਾਜਪਾ ਨੇ ਵੀ ਹੁਣ ਬਾਜੀ ਮਾਰ ਦਿੱਤੀ ਹੈ। ਭਾਜਪਾ ਵੱਲੋਂ ਟਿਕਟ ਮਿਲਣ ਤੋਂ ਬਾਅਦ ਅਰਵਿੰਦ ਖੰਨਾ ਸੰਗਰੂਰ ਵਿਖੇ ਪਹੁੰਚੇ ਨੇ, ਜਿੱਥੇ ਭਾਜਪਾ ਵਰਕਰਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਇਸੇ ਦੌਰਾਨ ਹੀ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ। ਇਸੇ ਦੌਰਾਨ ਹੀ ਮੀਡੀਆ ਵੱਲੋਂ ਜਦੋਂ ਕਿਸਾਨਾਂ ਬਾਬਤ ਖੰਨਾ ਨੂੰ ਸਵਾਲ ਪੁੱਛੇ ਗਏ ਤਾਂ ਪੱਤਰਕਾਰਾਂ ਦੇ ਸਵਾਲ ਸੁਣ ਕੇ ਖੰਨਾ ਭੜਕ ਉੱਠੇ ਤੇ ਭੜਕੇ ਹੋਏ ਖੰਨਾ ਨੇ ਕਿਸਾਨਾਂ ਤੇ ਸ਼ਬਦੀ ਹਮਲਾ ਕਰਦੇ ਹੋਏ ਇਹੋ ਜਿਹੀ ਟਿੱਪਣੀ ਕਰ ਦਿੱਤੀ ਕਿ ਜਿਸ ਦੇ ਨਾਲ ਕਿਸਾਨਾਂ ਦਾ ਪਾਰਾ ਵੀ ਹਾਈ ਹੋ ਗਿਆ।
ਕਿਸਾਨਾਂ ਨੂੰ ਕਿਵੇਂ ਦੇਖਦੇ ਹੋ? ਪੂਰੇ ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਨੇਤਾਵਾਂ ਦਾ ਵਿਰੋਧ ਹੋ ਰਿਹਾ ਹੈ।
ਇਹ ਬਹੁਤ ਗਲਤ ਸ਼ਬਦ ਤੁਸੀਂ ਵਰਤ ਰਹੇ ਹੋ।
ਨਹੀਂ, ਪਰ ਮੈਂ ਇਹ ਨਹੀਂ ਕਹਿ ਰਿਹਾ ਵੀ ਤੁਹਾਡੇ ਨਾਲ ਤਾਲਮੇਲ ਕਿਵੇਂ ਰਹੇਗਾ?
ਨਹੀਂ ਨਹੀਂ, ਇਹ ਬਹੁਤ ਗਲਤ ਸ਼ਬਦ, ਮੈਂ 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 ਇਸ ਕਰਕੇ ਕਹਿ ਰਿਹਾ, ਗਲਤ ਸ਼ਬਦ ਇਸ ਕਰਕੇ ਵਰਤ ਰਹੇ ਹੋ ਕਿਉਂਕਿ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਨਹੀਂ ਹੈ।
ਹਾਂ।
ਇਹ ਇੱਕ ਦੋ ਜਥੇਬੰਦੀ ਜਿਨ੍ਹਾਂ ਨੂੰ bhagwant maan ਸਾਹਿਬ ਨੇ ਹੱਲਾਸ਼ੇਰੀ ਦਿੱਤੀ ਹੈ, ਉਹ ਇਹ ਕੰਮ ਕਰ ਰਹੇ ਯੂਨੀਅਨ ਵਾਲੇ।
ਹੂੰ।
ਕਿਸਾਨ ਅੱਜ ਆਪਣੇ ਖੇਤ 'ਚ ਬਿਜ਼ੀ ਹੈ ਜਾਂ ਮੰਡੀ 'ਚ ਬਿਜ਼ੀ ਹੈ। ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਮੇਰੇ ਖਿਲਾਫ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਬਿਲਕੁਲ ਨਹੀਂ ਹੈ। ਜਿੰਨੀ ਸੇਵਾ ਮੈਂ ਪਿੰਡਾਂ ਦੇ ਵਿੱਚ ਕੀਤੀ ਹੈ ਪਿਛਲੇ ਪੱਚੀ ਸਾਲ, ਸਾਰਿਆਂ ਨੂੰ ਪਤਾ। ਇਹ ਦੋ ਚਾਰ ਜਥੇਬੰਦੀਆਂ ਜੋ bhagwant maan ਸਾਹਿਬ ਹੱਲਾਸ਼ੇਰੀ ਦੇ ਰਹੇ ਹੈ, ਉਹ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ ਔਰ ਪੱਤਰਕਾਰ ਸਾਹਿਬ ਉਹਨੂੰ ਚੱਕੀ ਜਾ ਰਹੇ ਕਿ ਕਿਸਾਨਾਂ ਦੀ ਬਦਨਾਮੀ ਹੋ ਰਹੀ ਹੈ। ਕਿਸਾਨ ਬਿਲਕੁਲ ਇਸ ਅੰਦੋਲਨ ਦੇ ਵਿੱਚ ਨਹੀਂ ਹੈ। ਇੱਥੇ ਵੀ ਕਿਸਾਨ ਬੈਠੇ, ਮੇਰੇ ਕਮਰੇ 'ਚ ਕਿਸਾਨ ਬੈਠੇ, ਕੱਲ੍ਹ ਮੈਂ ਮੀਟਿੰਗ ਕਰਕੇ ਆਇਆ ਪਟਿਆਲਾ, ਉੱਥੇ ਵੀ ਕਿਸਾਨ ਬੈਠੇ ਸੀ। ਤੇ ਇਹ ਗੱਲ ਗਲਤ ਹੈ ਕਿ ਆਪਾਂ ਕਿਸਾਨਾਂ ਨੂੰ ਇਸ ਤਰੀਕੇ ਨਾਲ ਦੋਸ਼ੀ ਠਹਿਰਾਈਏ। ਕਿਸਾਨ ਨਹੀਂ ਹੈ, ਦੋ ਚਾਰ ਜਥੇਬੰਦੀਆਂ ਹਨ, ਠੀਕ ਹੈ, ਇਹਨਾਂ ਨੂੰ ਕਰਨ ਦਿਓ, ਇਹਨਾਂ ਦਾ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ, ਸਾਡਾ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ। ਪਬਲਿਕ ਡਿਸਾਈਡ ਕਰੇਗੀ ਨਾ ਅਖੀਰ ਦੇ ਵਿੱਚ।
ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਅਰਵਿੰਦ ਖੰਨਾ ਤੇ ਪਲਟਵਾਰ ਕਰਦੇ ਹੋਏ ਕਿਹਾ ਕਿ ਤੁਸੀਂ ਘੁਰਨਿਆਂ ਵਿੱਚ ਬੈਠੇ ਬੋਲੀ ਜਾਂਦੇ ਹੋ, ਹਿੰਮਤ ਹੈ ਤਾਂ ਪਿੰਡਾਂ ਵਿੱਚ ਵੜ ਕੇ ਦਿਖਾਓ, ਫਿਰ ਦੱਸਾਂਗੇ ਕੀ ਭਾਅ ਵਿਕਦੀ ਹੈ।
ਪ੍ਰਧਾਨ ਜੀ, ਅਹ ਕਿਸਾਨਾਂ ਵੱਲੋਂ ਲਗਾਤਾਰ ਬੀਜੇ ਬੀਜੇਪੀ ਦੇ ਨੇਤਾਵਾਂ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ। ਸੰਗਰੂਰ ਤੋਂ ਵੀ ਭਾਜਪਾ ਨੇ ਆਪਣਾ ਅਹ, ਉਮੀਦਵਾਰ ਐਲਾਨ ਕਰ ਦਿੱਤਾ, ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਸਾਡਾ ਵਿਰੋਧ ਨਹੀਂ ਕਰ ਰਹੇ, ਕਿਸਾਨ ਸਾਡੇ ਨਾਲ ਦਫ਼ਤਰ 'ਚ ਰਹਿੰਦੇ ਨੇ, ਪਰ ਲੇਕਿਨ bhagwant maan ਦੇ ਇਸ਼ਾਰੇ ਤੇ ਕੁਝ ਕੁ ਜਥੇਬੰਦੀਆਂ ਨੇ ਜਿਹੜੀਆਂ ਉਹ ਵਿਰੋਧ ਕਰ ਰਹੀਆਂ ਨੇ, ਜਾਂ ਕਹਿ ਸਕਦੇ ਉਹਨਾਂ ਨੇ ਸਿੱਧੇ ਤੌਰ ਤੇ ਇਹ ਵੀ ਕਿਹਾ ਕਿ ਪੇਡ ਪੈਸੇ ਲੈ ਕੇ ਜਿਹੜਾ ਇਹ ਵਿਰੋਧ ਕੀਤਾ ਜਾ ਰਿਹਾ ਹੈਗਾ।
ਦੇਖੋ, ਇਹ ਬੀਜੇਪੀ ਦੀ ਜਿਹੜੀ ਹਕੂਮਤ ਆ, ਇਹਨੇ ਜਿੱਡੀ ਵੱਡੀ ਪੱਧਰ ਤੇ ਤਸ਼ੱਦਦ ਕੀਤਾ ਹੈਗਾ, ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ, ਜਿਹਦੇ 'ਚ ਪੰਜਾਬ ਦੀਆਂ ਕੁੱਲ ਜਥੇਬੰਦੀਆਂ, ਕੁੱਲ ਹਿੰਦੁਸਤਾਨ ਦੀਆਂ ਜਥੇਬੰਦੀਆਂ ਜਿਹੜੀਆਂ ਮੈਦਾਨ 'ਚ ਨੇ। ਇਸ ਕਰਕੇ ਅਸੀਂ ਜਿਹੜਾ ਅਰਵਿੰਦ ਖੰਨਾ ਨੇ ਬਿਆਨ ਦਿੱਤਾ ਜਿਹੜਾ ਹੈਗਾ, ਇਹ ਅਸੀਂ ਕਹਿੰਦੇ ਤੂੰ ਬਿੱਲ 'ਚੋਂ ਬਾਹਰ ਤਾਂ ਨਿਕਲ, ਲੋ ਖੱਡ 'ਚੋਂ ਬਾਹਰ ਆ ਕੇ ਲੋਕਾਂ ਦੇ ਕਿਸੇ ਪਿੰਡ 'ਚ ਆ ਕੇ ਤਾਂ ਦੇਖ। ਇਸ ਕਰਕੇ ਲੋਕ ਨੇ ਜਿਹੜੇ ਲੋਕ ਉਹ ਇਹ ਇਹ ਮੰਤਰੀ ਨੇ ਜਿਹੜੇ ਇਹਨਾਂ ਦੇ, ਉਹ ਕੋਈ ਵੀ ਹੋਵੇ ਬੀਜੇਪੀ ਦਾ, ਕਿਉਂਕਿ ਅਸੀਂ ਕਿਸੇ ਵਿਅਕਤੀ ਦਾ ਵਿਰੋਧ ਨਹੀਂ ਕਰਦੇ। ਜਿਹੜੀ ਬੀਜੇਪੀ ਦੀ ਪਾਰਟੀ ਆ, ਜਿਹਨੇ ਜਾਣੀ ਸਾਡੇ ਕਿਸਾਨ ਗੋਲੀਆਂ ਮਾਰ ਕੇ ਮਾਰੇ ਨੇ, ਸਾਡੇ ਕਿਸਾਨ ਲਗਾਤਾਰ ਸ਼ਹੀਦ ਕੀਤੇ ਹੈਗੇ ਨੇ, ਇਸ ਕਰਕੇ ਕਿਸੇ ਵੀ ਪਿੰਡ ਦੇ ਵਿੱਚ ਵੱਡੀ ਪੱਧਰ 'ਤੇ ਵਿਰੋਧ ਕਰਾਂਗੇ। ਅਤੇ ਹੁਣ ਵੀ ਪਹਿਲਾਂ ਹੀ ਵਿਰੋਧ ਹੋ ਰਿਹਾ। ਅੱਜ ਇਹ ਇਹਦੀ ਜੋ ਰੋਡ ਰੋਡ ਸ਼ੋਅ ਸੀਗਾ, ਬਾਅਦ 'ਚ ਪਤਾ ਲੱਗਿਆ ਸਾਡੀ ਸੂਬੇ ਦੀ ਮੀਟਿੰਗ ਚੱਲਦੀ ਤੀ ਉੱਧਰੋਂ। ਇਸ ਕਰਕੇ ਖੰਨਾ ਸਾਹਿਬ ਕਿਸੇ ਪਿੰਡ 'ਚ ਤਾਂ ਆਓ, ਪਿੰਡ 'ਚ ਆ ਕੇ ਲੋਕ ਪੁੱਛਣਗੇ। ਆਮ ਲੋਕ ਨੇ ਜਿਹੜੇ, ਜਿਨ੍ਹਾਂ ਲੋਕਾਂ ਨੂੰ ਇਹ ਪਤਾ ਲੱਗ ਚੁੱਕਿਆ ਕਿ ਬੀਜੇਪੀ ਦੀ ਹਕੂਮਤ ਨੇ ਕਿਵੇਂ ਲੋਕਾਂ ਦੇ ਉੱਤੇ ਤਸ਼ੱਦਦ ਕੀਤਾ ਹੈਗਾ, ਕਿਵੇਂ ਉਹ ਜਾਤ ਦੇ ਨਾਂ 'ਤੇ, ਧਰਮ ਦੇ ਨਾਂ 'ਤੇ ਲੋਕਾਂ ਨੂੰ ਪਾੜ ਕੇ ਇੱਥੇ ਜਿਹੜਾ ਇਸ ਤਰੀਕੇ ਨਾਲ ਲੋਕ ਨੇ ਜਿਹੜੇ ਨਹੀਂ ਚੱਲਣ ਦੇਣਗੇ। ਇਹ ਵਿਰੋਧ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਵੀ ਚੱਲਦਾ ਰਹੂਗਾ।
ਪਰ bhagwant maan ਦੇ ਇਸ਼ਾਰੇ ਤੇ ਹੋ ਰਿਹਾ, ਉਹ ਕਹਿ ਰਹੇ ਨੇ ਕਿ ਲਗਾਤਾਰ ਇਹ ਸਰਕਾਰ ਕਰਵਾ ਰਹੀ ਹੈ, bhagwant maan ਪੈਸੇ ਦਿੰਦੇ ਨੇ।
ਅਸੀਂ ਤਾਂ ਖੁੱਡੀਆਂ ਸਾਹਿਬ ਦੇ ਦਫ਼ਤਰ ਦੇ ਅੱਗੇ, ਜਿਹੜਾ ਇਹਨਾਂ ਦਾ ਮੀਤ ਹੇਰ ਆ ਉਹਦੇ ਦਫ਼ਤਰ ਦੇ ਅੱਗੇ ਆ ਪਿਛਲੇ ਦਿਨਾਂ 'ਚ ਪ੍ਰੋਗਰਾਮ ਦੇ ਕੇ ਆਏ ਆ, ਆਉਣ ਵਾਲੇ ਦਿਨਾਂ 'ਚ ਵੀਹ ਤਰੀਕ ਦਾ ਫੇਰ ਰੱਖਿਆ ਹੋਇਆ ਹੈਗਾ। ਇਸ ਕਰਕੇ ਕ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਇਤਿਹਾਸ ਆ ਇਹ ਇਹ ਕਿਸੇ ਵੀ ਵੋਟ ਪਾਰਟੀ ਨੂੰ ਕਦੇ ਨਾ ਸਪੋਰਟ ਕੀਤੀ ਆ ਨਾ ਕਰੀਏ। ਅਸੀਂ ਤਾਂ ਕਹਿੰਦੇ ਆ ਲੋਕੋ ਆਪਣਾ ਏਕਾ ਮਜ਼ਬੂਤ ਕਰੋ, ਆਪਦਾ ਸੰਘਰਸ਼ ਮਜ਼ਬੂਤ ਕਰੋ। ਇਸ ਕਰਕੇ ਜਿਹੜੇ ਬੇਤੁਕੇ ਬਿਆਨ ਨੇ ਇਹ, ਇਸ ਕਰਕੇ ਅਸੀਂ ਕਹਿੰਦੇ ਆਓ ਪਿੰਡਾਂ 'ਚ, ਜਿਹੜਾ ਕਹਿੰਦੇ ਆਮ ਲੋਕ, ਆਮ ਕਿਸਾਨ ਤਾਂ ਸਾਡੇ ਨਾਲ ਨੇ, ਆਓ ਕਿਹੜੇ ਪਿੰਡ 'ਚ ਰੱਖਦੇ ਹੋ ਟਾਈਮ। ਇਸ ਕਰਕੇ ਲੋਕ ਲਗਾਤਾਰ ਇਹਦੇ ਵਿਰੋਧ 'ਚ ਨੇ, ਬੇਬੁਨਿਆਦ ਬਿਆਨ ਹੈਗੇ ਨੇ ਇਹਦੇ 'ਤੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ।
ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਅਸੀਂ ਕਿਸੇ ਵਿਸ਼ੇਸ਼ ਵਿਅਕਤੀ ਦੇ ਖਿਲਾਫ ਨਹੀਂ, ਬਲਕਿ ਅਸੀਂ ਤਾਂ ਲੋਕ ਮਾਰੂ ਨੀਤੀਆਂ ਲਾਗੂ ਕਰਨ ਵਾਲੀ ਭਾਜਪਾ ਸਰਕਾਰ ਦਾ ਵਿਰੋਧ ਕਰ ਰਹੇ ਹਾਂ ਤੇ ਆਪਣੇ ਹੱਕ ਮੰਗ ਰਹੇ ਹਾਂ। haqeeqat tv punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।